ਕੋਈ ਜਿਗਰ ਦਾ ਟੋਟਾ ਤੁਰ ਚੱਲਿਆ, ਇਹ ਤਾਈਓ ਰੋਣ ਮਕਾਣਾ। ਕੋਈ ਜਿਗਰ।
ਕਦੇ ਤਾਂ ਇਹਨੂੰ ਰਸੋਈ ਦੇ ਵਿੱਚ ਕੁੱਟਿਆ ਜਾਂਦਾ ਹੈ, ਤਾਨੇ ਮਿਹਣੇ ਮਾਰੇ ਜਾਂਦੇ ਨੇ ਅਤੇ ਨਾਲ ਹੀ ਨਿਤਨੇਮ ਕਰਨ ਦੇ ਸਮੇਂ ਵੀ ਇਹਨੂੰ ਕਿਹਾ ਜਾਂਦਾ ਹੈ ਕਿ ਤੂੰ ਜਾਣ ਕੇ ਪਾਠ ਕਰਨ ਬਹਿ ਜਾਂਦੀ ਹੈ ਜਦੋਂ ਕੰਮ ਕਰਨ ਦਾ ਸਮਾਂ ਹੁੰਦਾ ਹੈ।
ਉੱਥੇ ਨਾ ਮੇਰੇ ਤੇ ਸੋਚ ਵੀ ਨਹੀਂ ਬਣਨੀ ਹਾਸਾ। ਇੰਨੀ ਵਧੀਆ ਤਿਆਰ ਹੋ ਗਈ ਮੈਂ।
ਹਾਂਜੀ।
ਮੈਂ ਖੁਦ ਨੂੰ ਦੇਖਿਆ ਹੀ ਨਹੀਂ ਸੀ।
ਜੇ ਮੇਰੀ ਭੈਣ ਦਾ ਸੰਸਕਾਰ ਹੋਇਆ ਕੀਰਤਪੁਰ ਸਾਹਿਬ, ਉਹ ਸਾਹਮਣੇ ਚਿਤਾ ਲੱਗੀ ਆ।
ਪਹਿਲਾ ਤਿਉਹਾਰ ਆਇਆ ਲੋਹੜੀ ਦਾ, ਤਾਂ ਲੋਹੜੀ ਵਾਲੇ ਦਿਨ ਨੇਹਾ ਆਪਣੇ ਮਾਪਿਓ ਨੂੰ ਫੋਨ ਕਰਕੇ ਰੋਈ ਸੀ। ਪਰ ਅਕਤੂਬਰ ਦੇ ਐਂਡ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਕੁੜੀ ਵਾਲਿਆਂ ਦੇ ਵੱਲੋਂ ਇਸ ਵਿਆਹ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਕੁੜੀ ਦੀ ਸੱਸ ਦੇ ਵੱਲੋਂ ਫੋਨ ਕਰਕੇ ਕਿਹਾ ਜਾਂਦਾ ਸੀ ਕੁੜੀ ਨੂੰ ਕਿ ਤੂੰ ਨੱਕ ਦੇ ਵਿੱਚ ਨੱਥਲੀ ਪਾ ਲੈ, ਕੋਕਾ ਪਾ ਲੈ, ਪਰ ਉਹ ਕਹਿੰਦੀ ਸੀ ਕਿ ਮੈਂ ਅੰਮ੍ਰਿਤਧਾਰੀ ਹਾਂ। ਵਿਆਹ ਵਾਲੇ ਦਿਨ ਹੀ ਇਸ ਕੁੜੀ ਦੀ ਨਨਾਣ ਦੇ ਵੱਲੋਂ ਆਪਣੀ ਮਾਂ ਦੇ ਕੰਨ ਦੇ ਵਿੱਚ ਫੂਕ ਮਾਰੀ ਜਾਂਦੀ ਹੈ ਕਿ ਮਾਂ, ਭਾਬੀ ਨੇ ਤਾਂ ਪਾਇਆ ਹੀ ਨਹੀਂ ਹੈਗਾ ਕੋਕਾ ਨੱਥਲੀ। ਮਰਦੇ ਮਰਦੇ ਇਸ ਕੁੜੀ ਨੇ ਤਿੰਨ ਉਂਗਲਾਂ ਖੜੀਆਂ ਕੀਤੀਆਂ ਤੇ ਨਾਲ ਹੀ ਡੀ ਟੀ ਟੀ ਵਰਗੀ ਸ਼ਬਦਾਂ ਦਾ ਪ੍ਰਯੋਗ ਕੀਤਾ। ਇੰਨਾ ਝੂਠਾ ਅਤੇ ਧੋਖੇਬਾਜ਼ ਪਰਿਵਾਰ, ਇੱਕ ਚੰਗੀ ਭਲੀ ਸੱਚੀ ਸੁੱਚੀ ਕੁੜੀ ਨੂੰ ਇਹਨਾਂ ਨੇ ਅੰਦਰ ਵਾੜ ਕੇ ਤੜਫਾਇਆ, ਦੁਖੀ ਕੀਤਾ ਤੇ ਅੰਤ ਨੂੰ ਮਾਰ ਦਿੱਤਾ। ਤੁਸੀਂ ਇਹਨੂੰ ਅਕਲ ਨਹੀਂ ਸਿਖਾਈ ਬੋਲਣ ਦੀ, ਇਹ ਮੇਰੇ ਮਾਪਿਓ ਦੇ ਨਾਲ ਗੱਲ ਕਿਵੇਂ ਕਰਦੀ ਹੈ? ਇਹ ਫੋਨ ਨੇਹਾ ਦੇ ਘਰ ਵਾਲੇ ਸੰਜੂ ਜੋਲੀ ਦੇ ਵੱਲੋਂ ਆਪਣੇ ਸਹੁਰੇ ਘਰ ਦੇ ਵਿੱਚ ਕੀਤਾ ਗਿਆ ਸੀ। ਨੇਹਾ ਦੇ ਮਾਪਿਓ ਨੂੰ ਉਸਨੇ ਇਹ ਸ਼ਿਕਾਇਤ ਕੀਤੀ ਸੀ ਕਿ ਇਹ ਸਹੀ ਤਰ੍ਹਾਂ ਗੱਲ ਨਹੀਂ ਕਰਦੀ, ਇਸ ਨੂੰ ਅਕਲ ਨਹੀਂ ਹੈ। ਤੇ ਹੁਣ ਇਸ ਪਰਿਵਾਰ ਨੇ ਆਪਣੀ ਕਿਹੜੀ ਅਕਲ ਦਿਖਾਈ ਹੈ ਪੰਜ ਮਹੀਨਿਆਂ ਦੇ ਵਿੱਚ ਸੋਹਣੀ ਧੀ ਨੂੰ ਮਾਰ ਕੇ। ਤੇਈ ਨੌ ਦੋ ਹਜ਼ਾਰ ਤੇਈ ਤਰੀਕ ਨੂੰ ਹੀ ਨੇਹਾ ਦਾ ਜਨਮ ਹੁੰਦਾ ਹੈ ਤੇ ਤੇਈ ਚਾਰ ਦੋ ਹਜ਼ਾਰ ਪੱਚੀ ਤੇਈ ਤਰੀਕ ਨੂੰ ਹੀ ਉਸ ਦੀ ਮੌਤ ਹੋ ਜਾਂਦੀ ਹੈ, ਉਸ ਨੂੰ ਮਾਰਿਆ ਜਾਂਦਾ ਹੈ। ਇਹ ਉਹ ਕੁੜੀ ਹੈ ਜਿਸ ਦੀਆਂ ਵੀਡੀਓ ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ, ਨੇਹਾ ਉਰਫ ਅਗਮਜੋਤ ਕੌਰ। ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਸ ਦਾ ਜਨਮ ਹੁੰਦਾ ਹੈ। ਪਿੰਡ ਝਿੰਜੜੀ ਦੀ ਰਹਿਣ ਵਾਲੀ, ਘਰ ਦੇ ਵਿੱਚ ਮਾਂ-ਪਿਓ ਅਤੇ ਭਰਾ। ਸਿੱਖ ਧਰਮ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਹੋਈ ਕੁੜੀ ਕਿ ਪਿਛਲੇ ਤਿੰਨ ਸਾਲ ਦੇ ਵਿੱਚ ਹੀ ਇਸ ਨੇ ਅੰਮ੍ਰਿਤ ਛਕ ਲਿਆ ਸੀ। ਬੀਤੇ ਤਿੰਨ ਸਾਲ ਪਹਿਲਾਂ ਹੀ ਅੰਮ੍ਰਿਤ ਛਕਿਆ ਸੀ ਅਤੇ ਉਸ ਤੋਂ ਬਾਅਦ ਇਹ ਸਭਾ ਦੇ ਦਿਨਾਂ ਦੇ ਵਿੱਚ, ਸ਼ਹੀਦੀ ਦਿਹਾੜਿਆਂ ਦੇ ਵਿੱਚ ਜ਼ਮੀਨ ਤੇ ਸੌਂਦੀ ਹੁੰਦੀ ਸੀ। ਇਹ ਕੁੜੀ ਅੰਮ੍ਰਿਤਧਾਰੀ ਸੀ, ਨਿਤਨੇਮ ਕਰਦੀ ਸੀ, ਪੰਜ ਕਕਾਰ ਪਾਏ।
ਪਰ ਇਹਨਾਂ ਸਾਰਿਆਂ ਦੀ ਬੇਅਦਬੀ ਕੀਤੀ ਗਈ ਉਸਦੇ ਸਹੁਰੇ ਘਰ ਦੇ ਵਿੱਚ।
ਇੱਕ ਗੁਰਸਿੱਖੀ ਬਾਣੇ ਦੇ ਵਿੱਚ ਧੀ, ਉਹਨੂੰ ਜ਼ਬਰਦਸਤੀ ਕੋਕਾ ਪਾਇਆ ਗਿਆ, ਉਹਨੂੰ ਗਲਤ ਤਰੀਕੇ ਨਾਲ ਉਹਦੀਆਂ ਸਿਸਟਰਾਂ ਕਹਿੰਦੀ ਸੀਗੀ ਆਂਡਾ ਮੀਟ ਮੱਛੀ ਬਣਾ। ਉਹ ਆਪਣੇ ਜਿਹੜੇ ਦੁੱਖ ਸੀਗੇ ਆਪਣੇ ਭਰਾ, ਉਹਦਾ ਭਰਾ ਰਹਿੰਦਾ ਜੀ ਕਿਸੇ ਬਾਹਰ ਸਟੇਟ ਤੋਂ ਬਾਹਰ ਕੰਮ ਕਰਦੇ, ਉਹ ਆਪਣੇ ਭਰਾ ਨਾਲ ਸਾਰੇ ਦੁੱਖ ਸਾਂਝੇ ਕਰਦੀ ਸੀਗੀ। ਸਾਨੂੰ ਵੀ ਤਾਂ ਹੀ ਦੁੱਖ ਲੱਗਿਆ, ਤਾਂ ਹੀ ਅਸੀਂ ਨਾਲ ਹੋ ਕੇ ਖੜ੍ਹੇ ਵਿੱਚ ਇਹ ਜੇ ਇੱਕ ਗੁਰਸਿੱਖ ਧੀ ਨੂੰ ਸਾਡੀ ਨੂੰ ਇੰਨਾ ਕੁਛ ਕਰ ਸਕਦੇ ਨੇ, ਉਹਦੇ ਕਕਾਰ ਲਵਾਉਣ ਤੱਕ ਜਾ ਰਹੇ ਨੇ। ਇੱਕ ਗੁਰਸਿੱਖ ਧੀ ਨੂੰ ਕੋਕਾ ਪਾਉਣ 'ਤੇ ਮਜਬੂਰ ਕਰਤਾ, ਸਾਡੀ ਛੋਟੀ ਭੈਣ ਨੂੰ ਮੀਟ ਆਂਡੇ ਬਣਾਉਣ 'ਤੇ ਮਜਬੂਰ ਕਰਤਾ। ਇਹੋ ਜਿਹੇ ਪਾਪੀਆਂ ਨੂੰ ਤਾਂ ਸਖਤ ਤੋਂ ਸਖਤ ਕਾਰਵਾਈ, ਮੇਰੇ ਹਿਸਾਬ ਨਾਲ ਤਾਂ ਇਹੋ ਜਿਹੇ ਬੰਦਿਆਂ ਨੂੰ ਫਾਂਸੀ ਹੋਣਾ ਚਾਹੀਦੀ।
ਪੜ੍ਹ ਲਿਖ ਕੇ ਕੁੜੀ ਜਵਾਨ ਹੋਈ। ਸਤੰਬਰ ਮਹੀਨੇ ਦੇ ਵਿੱਚ ਜਦੋਂ ਚੌਵੀ ਸਾਲ ਦੀ ਹੋਈ ਤਾਂ ਪਰਿਵਾਰਕ ਮੈਂਬਰਾਂ ਨੇ ਉਸ ਦੇ ਵਿਆਹ ਦੀ ਗੱਲ ਤੋਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਕਿਉਂ ਨਾ ਜਿਹੜਾ ਸਾਡਾ ਪੁੱਤ ਹੈ ਉਹਦਾ ਵੀ ਵਿਆਹ ਕੀਤਾ ਜਾਵੇ, ਨਾਲ ਹੀ ਧੀ ਦਾ ਵੀ ਵਿਆਹ ਕਰ ਦਿੱਤਾ ਜਾਵੇ। ਪਹਿਲਾਂ ਮੁੰਡੇ ਦਾ ਵਿਆਹ ਕੀਤਾ ਗਿਆ ਅਤੇ ਉਸ ਮਗਰੋਂ ਕੁੜੀ ਦੀ ਡੋਲੀ ਤੋਰੀ ਗਈ। ਕੁੜੀ ਦੇ ਲਈ ਮੁੰਡਾ ਲੱਭਿਆ ਸੀ ਸੰਜੂ ਜੋਲੀ ਨਾਮ ਦਾ। ਸਰਕਾਰੀ ਨੌਕਰੀ ਕਰਦਾ ਸੀ, ਫੌਜ ਦੇ ਵਿੱਚ ਹੈ। ਇਹ ਦੇਖਦੇ ਹੋਏ ਕਿ ਭੈਣਾਂ ਵਿਆਹੀਆਂ ਹੋਈਆਂ ਨੇ, ਘਰ ਦੇ ਵਿੱਚ ਮਾਂ-ਪਿਓ ਹੀ ਨੇ ਸਿਰਫ ਅਤੇ ਪਿਓ ਵੀ ਡਰਾਈਵਰੀ ਦਾ ਕੰਮ ਕਰਦੇ ਨੇ। ਇਸ ਤੇ ਚਲਦੇ ਹੋਏ ਉਹਨਾਂ ਨੇ ਇਸ ਰਿਸ਼ਤੇ ਨੂੰ ਚੰਗਾ ਸਮਝਿਆ। ਗੱਲਬਾਤ ਕੀਤੀ ਗਈ, ਖੁੱਲ੍ਹ ਕੇ ਦੱਸਿਆ ਗਿਆ ਕਿ ਸਾਡੀ ਕੁੜੀ ਨਿਤਨੇਮ ਕਰਿਆ ਕਰੂਗੀ ਅਤੇ ਇਹ ਅੰਮ੍ਰਿਤਧਾਰੀ ਹੈ। ਹਿੰਦੂ ਪਰਿਵਾਰ ਸੀ ਤਾਂ ਹਿੰਦੂ ਪਰਿਵਾਰ ਦੇ ਵਿੱਚ ਹੀ ਵਿਆਹ ਹੋਇਆ, ਪਰ ਉਹਨਾਂ ਨੇ ਮੰਨ ਲਿਆ ਕਿ ਤੁਹਾਡੀ ਕੁੜੀ ਨੂੰ ਲੈ ਕੇ ਸਾਨੂੰ ਕੋਈ ਵੀ ਆਪੱਤੀ ਨਹੀਂ ਹੈ, ਜਿਵੇਂ ਉਹ ਕਰਨਾ ਚਾਹੂਗੀ, ਜਿਵੇਂ ਤੁਸੀਂ ਦੱਸ ਰਹੇ ਹੋ ਉਵੇਂ ਹੀ ਹੋਊਗਾ। ਸ਼ੁਰੂਆਤੀ ਦਿਨਾਂ ਦੇ ਵਿੱਚ ਹੀ ਇਹ ਗੱਲ ਖੋਲ੍ਹ ਦਿੱਤੀ ਗਈ ਸੀ ਕਿ ਅਸੀਂ ਆਨੰਦ ਕਾਰਜ ਕਰਾਂਗੇ। ਆਨੰਦ ਕਾਰਜ ਹੀ ਕਰਵਾਏ ਕੁੜੀ ਨੇ। ਵਿਆਹ ਦੀਆਂ ਵੀਡੀਓਜ਼ ਦੇ ਵਿੱਚ ਉਸਨੇ ਸੂਟ ਪਾ ਕੇ ਕੁਝ ਵੀਡੀਓਜ਼ ਆਪਣੀਆਂ ਸ਼ੂਟ ਵੀ ਕਰਵਾਈਆਂ, ਜਿਸ ਦੇ ਵਿੱਚ ਉਹ ਆਪਣੇ ਪਤੀ ਦੇ ਨਾਲ ਹੋਈਆਂ ਪਿਆਰ ਭਰੀਆਂ ਗੱਲਾਂ ਦਾ ਜ਼ਿਕਰ ਕਰਦੀ ਹੈ।
ਫਿਰ ਮੈਂ ਉਨ- ਉਹਨਾਂ ਨੇ ਮਤਲਬ ਮੈਨੂੰ ਖੁਦ ਦੱਸਿਆ ਕਿ ਹਾਂ ਮੈਂ ਤਾਂ ਇਹ ਚਲਾਉਂਦਾ ਹੈ। ਮੈਂ ਕਿਹਾ ਕੋਈ ਨਹੀਂ, ਤੁਸੀਂ ਚਲਾ ਲਿਓ, ਮੈਂ ਪਿੱਛੇ ਬਹਿ ਜਾਊਂਗੀ, ਪਿੱਛੇ ਬਹਿ ਜਾਊਂਗੀ।
ਸਾਰੀਆਂ ਗੱਲਾਂ ਖੋਲ੍ਹ ਲਈਆਂ ਗਈਆਂ ਵਿਆਹ ਦੀਆਂ ਤੇ ਇਸ ਤੋਂ ਬਾਅਦ ਛੇ ਨਵੰਬਰ ਦਾ ਦਿਨ ਰੱਖਿਆ ਗਿਆ ਕਿ ਵਿਆਹ ਕੀਤਾ ਜਾਣਾ। ਪਰ ਅਕਤੂਬਰ ਦੇ ਐਂਡ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਕੁੜੀ ਵਾਲਿਆਂ ਦੇ ਵੱਲੋਂ ਇਸ ਵਿਆਹ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਪੰਦਰਾਂ ਕੁ ਦਿਨ ਪਹਿਲਾਂ ਵਿਆਹ ਤੋਂ ਉਹਨਾਂ ਨੇ ਕਿਹਾ ਕਿ ਅਸੀਂ ਇਹ ਵਿਆਹ ਨਹੀਂ ਕਰਨਾ, ਕਿਉਂਕਿ ਕੁੜੀ ਦੀ ਸੱਸ ਦੇ ਵੱਲੋਂ ਫੋਨ ਕਰਕੇ ਕਿਹਾ ਜਾਂਦਾ ਸੀ ਕੁੜੀ ਨੂੰ ਕਿ ਤੂੰ ਨੱਕ ਦੇ ਵਿੱਚ ਨੱਥਲੀ ਪਾ ਲੈ, ਕੋਕਾ ਪਾ ਲੈ, ਪਰ ਉਹ ਕਹਿੰਦੀ ਸੀ ਕਿ ਮੈਂ ਅੰਮ੍ਰਿਤਧਾਰੀ ਹਾਂ, ਤੁਸੀਂ ਮੇਰੀ ਮਾਂ ਨਾਲ ਗੱਲ ਕਰੋ। ਮਾਂ-ਪਿਓ ਨੇ ਜਦੋਂ ਇਹ ਸਾਰੀ ਗੱਲ ਸੁਣੀ ਤਾਂ ਕਿਹਾ ਕਿ ਇਹ ਦਾਜ ਦਹੇਜ ਵੀ ਮੰਗ ਰਹੇ ਨੇ, ਉੱਪਰੋਂ ਇਹੋ ਜਿਹੀਆਂ ਗੱਲਾਂ ਇਹ ਮੁੜ ਦੁਹਰਾ ਰਹੇ ਨੇ, ਜਦੋਂ ਕਿ ਪਹਿਲਾਂ ਹੀ ਅਸੀਂ ਦੱਸ ਚੁੱਕੇ ਹਾਂ ਕਿ ਕੁੜੀ ਅੰਮ੍ਰਿਤਧਾਰੀ ਹੈ। ਤਾਂ ਇਸ ਮਗਰੋਂ ਵਿਚੋਲਾ ਵੀ ਪਹੁੰਚਦਾ ਅਤੇ ਮੁੰਡੇ ਵਾਲੇ ਵੀ, ਉਹ ਕਹਿੰਦੇ ਨੇ ਕਿ ਨਹੀਂ, ਕੁਝ ਗੱਲਾਂ ਹੋ ਜਾਂਦੀਆਂ ਨੇ, ਤੁਸੀਂ ਮਾੜੀ ਮੋਟੀ ਗੱਲ ਤੇ ਇਹ ਰਿਸ਼ਤਾ ਨਾ ਤੋੜੋ। ਇਹ ਸੁਣਦੇ ਹੋਏ ਇੱਕ ਵਾਰੀ ਫਿਰ ਤੋਂ ਨੇਹਾ ਦਾ ਵਿਆਹ ਉੱਥੇ ਹੀ ਸੰਜੂ ਦੇ ਨਾਲ ਕਰਨ ਦੀਆਂ ਤਿਆਰੀਆਂ ਘਰ ਦੇ ਵਿੱਚ ਸ਼ੁਰੂ ਹੋ ਜਾਂਦੀਆਂ ਨੇ।
ਇਹ ਕਿਤੇ ਕਿਤੇ ਮਿਲਦੇ ਹੋਏ ਹਿੰਟ ਸ਼ਾਇਦ ਇਸੇ ਗੱਲ ਦੇ ਹੀ ਸੀ ਵੀ ਅੱਗੇ ਜਾ ਕੇ ਇਸ ਕੁੜੀ ਦੇ ਨਾਲ ਬਹੁਤ ਮਾੜਾ ਹੋਣਾ ਕੁਛ, ਤੁਸੀਂ ਰੁਕ ਜਾਓ। ਪਰ ਖੈਰ, ਅਸੀਂ ਗੱਲਾਂ ਦੇ ਵਿੱਚ ਆ ਜਾਂਦੇ ਹਾਂ ਲੋਕਾਂ ਦੀਆਂ ਕਿ ਚਲੋ ਛੋਟੀਆਂ-ਮੋਟੀਆਂ ਗੱਲਾਂ ਹਰ ਪਾਸੇ ਹੀ ਹੋਣੀਆਂ ਨੇ, ਹੁਣ ਜਿੱਥੇ ਰਿਸ਼ਤਾ ਜੁੜਿਆ ਉੱਥੇ ਹੀ ਤੋਰ ਦਈਏ। ਇੱਥੇ ਕੁੜੀ ਨੂੰ ਹੁਣ ਛੇ ਨਵੰਬਰ ਨੂੰ ਉਸ ਦਾ ਵਿਆਹ ਕੀਤਾ ਜਾਂਦਾ ਹੈ। ਵਿਆਹ ਵਾਲੇ ਦਿਨ ਹੀ ਇਸ ਕੁੜੀ ਦੀ ਨਨਾਣ ਦੇ ਵੱਲੋਂ ਆਪਣੀ ਮਾਂ ਦੇ ਕੰਨ ਦੇ ਵਿੱਚ ਫੂਕ ਮਾਰੀ ਜਾਂਦੀ ਹੈ ਕਿ ਮਾਂ, ਭਾਬੀ ਨੇ ਤਾਂ ਪਾਇਆ ਹੀ ਨਹੀਂ ਹੈਗਾ ਕੋਕਾ ਨਥਲੀ, ਆਪਾਂ ਕਹਿੰਦੇ ਰਹਿ ਗਏ ਤੇ ਇਹਨੇ ਪਾਇਆ ਨਹੀਂ। ਇਸੇ ਗੱਲ ਦੀ ਜ਼ਿੱਦ ਇਸ ਪਰਿਵਾਰ ਦੇ ਵਿੱਚ ਇੰਨੀ ਜ਼ਿਆਦਾ ਸੀ ਕਿ ਉਹਨਾਂ ਨੇ ਬਾਅਦ ਦੇ ਵਿੱਚ ਕੁੜੀ ਦੇ ਧੱਕੇ ਦੇ ਨਾਲ ਨਥਲੀ ਪਾਈ, ਉਸ ਨੂੰ ਬਾਹਾਂ ਤੋਂ ਘੁੱਟ ਕੇ ਫੜਿਆ, ਜਿਸ ਤਰ੍ਹਾਂ ਕਿ ਕੁੜੀ ਦੇ ਪਿਓ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਬਾਹਾਂ ਦੇ ਉੱਪਰ ਨਿਸ਼ਾਨ ਨੇ ਅਤੇ ਉਸ ਨੂੰ ਮਾਰ ਵੀ ਦਿੱਤਾ ਗਿਆ, ਜ਼ਹਿਰ ਵੀ ਦੇ ਦਿੱਤਾ ਗਿਆ। ਇਹ ਸਾਰੇ ਸਿਰਫ ਇਲਜ਼ਾਮ ਨਹੀਂ। ਪੰਜ ਮਹੀਨਿਆਂ ਦੇ ਵਿੱਚ ਆਖਿਰਕਾਰ ਕੁੜੀ ਕਿਉਂ ਆਪਣੇ ਨਾਲ ਆਪਣੇ ਆਪ ਨਾਲ ਇੰਜ ਕਰੇਗੀ? ਜੇ ਕੋਈ ਇਹ ਸੋਚਦਾ ਹੈ ਕਿ ਕੁੜੀ ਨੇ ਖੁਦ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੱਤਾ ਹੈ, ਤਾਂ ਚੌਵੀ ਸਾਲ ਤੱਕ ਉਹ ਆਪਣੇ ਘਰ ਦੇ ਵਿੱਚ ਖੁਸ਼ ਰਹਿ ਰਹੀ ਸੀ। ਇਕਲੌਤੀ ਧੀ ਸੀ ਘਰਦਿਆਂ ਦੀ, ਭਰਾ ਨੂੰ ਵੀ ਬੜੀ ਪਿਆਰੀ ਸੀ ਅਤੇ ਮਾਂ-ਪਿਓ ਨੂੰ ਵੀ। ਸੋਹਣੀ ਸੁਨੱਖੀ ਸੀ, ਪੜ੍ਹੀ ਲਿਖੀ ਸੀ ਔਰ ਸਮਝਦਾਰ ਇੰਨੀ ਸੀ ਕਿ ਉਹਨੇ ਕਦੇ ਵੀ ਇਹ ਨਹੀਂ ਕਿਹਾ ਕਿ ਮੇਰਾ ਸਹੁਰਾ ਘਰ ਮਾੜਾ ਹੈ। ਰਿਸ਼ਤੇਦਾਰਾਂ ਨੂੰ ਇਹੀ ਕਹਿੰਦੀ ਰਹੀ ਕਿ ਮੇਰਾ ਘਰ ਵਾਲਾ ਬਹੁਤ ਚੰਗਾ ਹੈ, ਜਦੋਂ ਕਿ ਇਹੀ ਘਰ ਵਾਲਾ ਉਸਦੇ ਪੇਕੇ ਘਰ ਦੇ ਵਿੱਚ ਫੋਨ ਕਰ ਕਰਕੇ ਕਹਿ ਰਿਹਾ ਹੈ ਕਿ ਇਸ ਕੁੜੀ ਨੂੰ ਅਕਲ ਨਹੀਂ ਸਿਖਾਈ ਤੁਸੀਂ। ਇਹੋ ਜਿਹੀਆਂ ਕਿੰਨੀਆਂ ਹੀ ਗੱਲਾਂ ਨੇਹਾ ਦੇ ਨਾਲ ਸਹੁਰੇ ਘਰ ਦੇ ਵਿੱਚ ਹੋ ਰਹੀਆਂ ਸਨ। ਉਸ ਦੀ ਨਨਾਣ ਪਹਿਲਾਂ ਹੀ ਉਹਨਾਂ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦੀ ਹੈ। ਕਦੇ ਤਾਂ ਇਹਨੂੰ ਰਸੋਈ ਦੇ ਵਿੱਚ ਕੁੱਟਿਆ ਜਾਂਦਾ ਹੈ, ਤਾਨੇ ਮਿਹਣੇ ਮਾਰੇ ਜਾਂਦੇ ਨੇ ਅਤੇ ਨਾਲ ਹੀ ਨਿਤਨੇਮ ਕਰਨ ਦੇ ਸਮੇਂ ਵੀ ਇਹਨੂੰ ਕਿਹਾ ਜਾਂਦਾ ਹੈ ਕਿ ਤੂੰ ਜਾਣ ਕੇ ਪਾਠ ਕਰਨ ਬਹਿ ਜਾਂਦੀ ਹੈ ਜਦੋਂ ਕੰਮ ਕਰਨ ਦਾ ਸਮਾਂ ਹੁੰਦਾ ਹੈ। ਸਹੁਰੇ ਪਰਿਵਾਰ ਦੇ ਵੱਲੋਂ ਇਹ ਵੀ ਰੋਕ ਲਗਾ ਦਿੱਤੀ ਗਈ ਕਿ ਤੂੰ ਨਿਤਨੇਮ ਸਾਡੇ ਹਿਸਾਬ ਦੇ ਨਾਲ ਕਰੇਂਗੀ, ਜਦੋਂ ਅਸੀਂ ਰੋਟੀ ਪਾਣੀ ਖਾ ਕੇ ਵਿਹਲੇ ਹੋਵਾਂਗੇ ਫਿਰ ਤੂੰ ਆਪਣੇ ਇਹ ਸਾਰੇ ਕੰਮ ਨਿਬੇੜੀਂ। ਉਹ ਕੁੜੀ ਅੰਦਰ ਹੀ ਅੰਦਰ ਘੁੱਟ-ਘੁੱਟ ਕੇ ਕਿਸੇ ਤਰ੍ਹਾਂ ਜੀ ਰਹੀ ਸੀ। ਇੱਥੇ ਸਭ ਤੋਂ ਜ਼ਿਆਦਾ ਜ਼ਰੂਰੀ ਸੀ ਉਸ ਦੇ ਪਤੀ ਦੇ ਵੱਲੋਂ ਸਾਥ ਮਿਲਣਾ, ਜਿਸਨੇ ਕਿ ਬਿਲਕੁਲ ਵੀ ਨਹੀਂ ਦਿੱਤਾ। ਉਹ ਆਪਣੀ ਘਰਵਾਲੀ ਦੀ ਗੱਲ ਤਾਂ ਜ਼ਰੂਰ ਸੁਣਦਾ ਸੀ, ਪਰ ਅੰਤ ਨੂੰ ਆਪਣੀ ਭੈਣਾਂ ਦੀ ਸਾਈਡ ਲੈਂਦਾ ਸੀ। ਇਹ ਗੱਲ ਕੁੜੀ ਦੀ ਮਾਂ ਦੇ ਵੱਲੋਂ ਦੱਸੀ ਗਈ ਹੈ। ਉਹਨਾਂ ਦਾ ਕਹਿਣਾ ਹੈ ਉਸ ਦੀਆਂ ਭੈਣਾਂ ਜੋ ਕੁਝ ਵੀ ਕਹਿੰਦੀਆਂ ਸੀ, ਸਾਡਾ ਜਵਾਈ ਉਹੀ ਗੱਲ ਨੂੰ ਮੰਨ ਲੈਂਦਾ ਸੀ ਅਤੇ ਸਾਡੀ ਧੀ ਨੂੰ ਤੰਗ ਪਰੇਸ਼ਾਨ ਕਰਦਾ ਸੀ ਅਤੇ ਉਹ ਹਮੇਸ਼ਾ ਹੀ ਕੋਈ ਨਾ ਕੋਈ ਇਹੋ ਜਿਹੀਆਂ ਗੱਲਾਂ ਕਰਦੀਆਂ ਰਹਿੰਦੀਆਂ ਸੀ ਘਰ ਦੇ ਵਿੱਚ ਕਿ ਕਲੇਸ਼ ਪਿਆ ਰਵੇ, ਕੁੜੀ ਨੂੰ ਚੈਨ ਨਾਲ ਬੈਠਣ ਨਹੀਂ ਦਿੱਤਾ ਜਾਂਦਾ ਸੀ। ਪੇਕੇ ਘਰ ਦੇ ਵਿੱਚ ਵੀ ਆਉਂਦੇ ਸੀ ਤਾਂ ਰਾਤ ਦੇ ਬਾਰਾਂ ਵਜੇ ਵੀ ਜੇਕਰ ਉਸਨੂੰ ਫੋਨ ਆਉਂਦਾ ਸੀ ਤਾਂ ਉਹ ਵਾਪਸ ਆਪਣੀ ਇਸ ਘਰਵਾਲੀ ਨੂੰ, ਨੇਹਾ ਨੂੰ ਲੈ ਕੇ ਚਲਾ ਜਾਂਦਾ ਸੀ। ਕਿਹੋ ਜਿਹੀ ਜ਼ਿੰਦਗੀ ਜੀ ਰਹੀ ਸੀ ਇਹ ਕੁੜੀ। ਅਗਮਜੋਤ ਕੌਰ ਉਰਫ ਨੇਹਾ ਨੂੰ ਉਸਦੇ ਸਹੁਰੇ ਘਰ ਦੇ ਵਿੱਚ ਮਾਰ ਦਿੱਤਾ ਗਿਆ। ਇਹ ਕਿਹਾ ਜਾ ਰਿਹਾ ਕਿ ਜ਼ਹਿਰ ਦਿੱਤਾ ਅਤੇ ਪੀਜੀਆਈ ਦੇ ਵਿੱਚ ਜਦੋਂ ਇਸ ਕੁੜੀ ਨੂੰ ਲਿਜਾਇਆ ਗਿਆ ਤਾਂ ਕਰੀਬ ਡੇਢ ਲੀਟਰ ਦੋ ਬੋਤਲਾਂ ਜ਼ਹਿਰ ਦੀਆਂ ਦੇ ਅੰਦਰੋਂ ਕੱਢੀਆਂ ਵੀ ਗਈਆਂ ਨੇ। ਪਰਿਵਾਰਕ ਮੈਂਬਰਾਂ ਨੇ ਇਹ ਵੀ ਦੱਸਿਆ। ਇੰਨੀ ਮਾੜੀ ਹਾਲਤ ਸੀ ਇਹਦੀ ਅਤੇ ਜ਼ਹਿਰ ਦੀ ਮਾਤਰਾ ਇੰਨੀ ਜ਼ਿਆਦਾ ਸੀ ਕਿ ਇਹ ਕੁੜੀ ਬਚ ਨਹੀਂ ਪਾਈ। ਇੰਨਾ ਜ਼ਹਿਰ ਕੱਢਣ ਤੋਂ ਬਾਅਦ ਵੀ ਉਹਦੇ ਅੰਦਰ ਬਹੁਤ ਕੁਝ ਸੀ।
ਮਰਦੇ ਮਰਦੇ ਇਸ ਕੁੜੀ ਨੇ ਤਿੰਨ ਉਂਗਲਾਂ ਖੜੀਆਂ ਕੀਤੀਆਂ ਤੇ ਨਾਲ ਹੀ ਡੀ ਟੀ ਟੀ ਵਰਗੀ ਸ਼ਬਦਾਂ ਦਾ ਪ੍ਰਯੋਗ ਕੀਤਾ। ਹੁਣ ਇਹਦਾ ਇਹੀ ਸੰਕੇਤ ਸੀ ਜਾਂ ਫਿਰ ਇਸ ਦਾ ਕੋਈ ਹੋਰ ਸੀ, ਕੀ ਕਾਰਨ ਸੀ ਕਿ ਉਹਨੇ ਤਿੰਨ ਉਂਗਲਾਂ ਹੀ ਖੜੀਆਂ ਕੀਤੀਆਂ ਤੇ ਨਾਲ ਇਸ ਦਵਾਈ ਦਾ ਨਾਮ ਲਿਆ? ਇਹ ਜਾਂਚ ਪੜਤਾਲ ਦੇ ਵਿੱਚ ਸਾਹਮਣੇ ਆ ਜਾਣਾ ਜਦੋਂ ਪੁੱਛ ਪੜਤਾਲ ਕੀਤੀ ਜਾਣੀ ਹੈ। ਸਾਰੇ ਜਾਣਿਆਂ ਨੂੰ ਪੁਲਿਸ ਫੜ ਚੁੱਕੀ ਹੈ, ਪਰ ਇਨਸਾਫ ਮਿਲਣਾ ਬੇਹੱਦ ਜ਼ਰੂਰੀ ਹੈ। ਇਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਕੜੀ ਤੋਂ ਕੜੀ ਸਜ਼ਾ, ਜਿਨ੍ਹਾਂ ਨੇ ਇੰਨੀ ਸੋਹਣੀ ਧੀ ਨੂੰ, ਇੰਨੀ ਪਿਆਰੀ ਕੁੜੀ ਨੂੰ, ਭੋਲੀ ਜਿਹੀ ਧੀ ਨੂੰ ਸਹੁਰੇ ਘਰ ਦੇ ਵਿੱਚ ਲਿਜਾ ਕੇ ਮਾਰ ਦਿੱਤਾ। ਇੱਕ ਕਮਰੇ ਦੇ ਵਿੱਚ ਕੁੜੀ ਮਰ ਰਹੀ ਸੀ, ਉਸ ਦਾ ਪੇਕਾ ਪਰਿਵਾਰ ਉਹਨਾਂ ਨੂੰ ਲੈਣ ਗਿਆ ਸੀ। ਦੂਜੇ ਕਮਰੇ ਦੇ ਵਿੱਚ ਬੈਠਾ ਇਹਨਾਂ ਦਾ ਸਾਰਾ ਪਰਿਵਾਰ ਕੰਨ ਦੇ ਵਿੱਚ ਘੁਸਰ-ਮੁਸਰ ਕਰਦਾ ਹੋਇਆ ਕਿਸੇ ਗੱਲ ਦੀ ਸਲਾਹ ਕਰ ਰਿਹਾ ਸੀ ਕਿ ਹੁਣ ਅਸੀਂ ਅੱਗੇ ਕਰਨਾ ਕੀ ਹੈ। ਇਹੋ ਜਿਹੇ ਹਾਲਾਤ ਹੋ ਚੁੱਕੇ ਨੇ ਲੋਕਾਂ ਦੇ। ਇਸ ਰਿਸ਼ਤੇ ਦੇ ਵਿੱਚ ਕੁਝ ਖਾਸ ਰਿਹਾ ਨਹੀਂ ਹੈ, ਸਭ ਕੁਝ ਫਿੱਕਾ ਪੈ ਚੁੱਕਿਆ ਤੇ ਖੋਖਲਾ ਹੋ ਚੁੱਕਿਆ। ਕਿਸੇ ਨੂੰ ਪਰਵਾਹ ਨਹੀਂ ਸੀ ਉੱਥੇ ਕਿ ਦੂਜੇ ਦੀ ਧੀ ਮਰ ਰਹੀ ਹੈ, ਕਿਉਂਕਿ ਉਹਨਾਂ ਨੇ ਉਹਨੂੰ ਆਪਣਾ ਤਾਂ ਕਦੇ ਸਮਝਿਆ ਹੀ ਨਹੀਂ। ਉਹ ਸਿਰਫ ਉਹਨੂੰ ਆਪਣੇ ਘਰ ਦੇ ਵਿੱਚ ਵਿਆਹ ਕੇ ਲੈ ਕੇ ਗਏ ਸੀ, ਪਰ ਉਹਦੀਆਂ ਖੁਸ਼ੀਆਂ ਗਮੀਆਂ ਦੇ ਨਾਲ ਅਤੇ ਉਹਨੂੰ ਹੋ ਰਹੀ ਤਕਲੀਫ ਦੇ ਨਾਲ ਕਿਸੇ ਦਾ ਕੋਈ ਵਾਹ ਵਾਸਤਾ ਨਹੀਂ ਸੀ। ਉਹ ਕੁੜੀ ਪੂਰਾ ਇੱਕ ਦਿਨ ਘਰ ਦੇ ਅੰਦਰ ਹੀ ਬੈੱਡ ਤੇ ਤੜਫਦੀ ਰਹੀ, ਪਰ ਉਸਨੂੰ ਕੋਈ ਹਸਪਤਾਲ ਨਹੀਂ ਲੈ ਕੇ ਗਿਆ ਹਸਪਤਾਲ ਨਹੀਂ ਲੈ ਕੇ ਗਿਆ ਤੇ ਨਾਲ ਹੀ ਇੱਕ ਝੂਠੀ ਰਿਪੋਰਟ ਜਿਹੀ ਜ਼ਰੂਰ ਪਰਿਵਾਰਕ ਮੈਂਬਰਾਂ ਨੂੰ ਦਿਖਾਈ ਗਈ ਹੈ ਕਿ ਕੁੜੀ ਬਿਲਕੁਲ ਨਾਰਮਲ ਹੈ। ਜੇ ਨਾਰਮਲ ਸੀ ਤਾਂ ਇੰਨਾ ਜ਼ਿਆਦਾ ਵੱਧ ਮਾਤਰਾ ਦੇ ਵਿੱਚ ਜ਼ਹਿਰ ਉਸਦੀ ਬਾਡੀ ਦੇ ਵਿੱਚ ਕਿਵੇਂ ਆਇਆ, ਜਿਹੜਾ ਬਾਅਦ ਦੇ ਵਿੱਚ ਨਿਕਲਿਆ? ਬਹੁਤ ਸਾਰੀਆਂ ਗੱਲਾਂ ਇਸ ਮਾਮਲੇ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਵੱਲੋਂ ਝੂਠ ਬੋਲੀਆਂ ਗਈਆਂ ਕੁੜੀ ਵਾਲਿਆਂ ਨੂੰ। ਉਹ ਕੁੜੀ ਵੀ ਬਹੁਤ ਕੁਝ ਲੁਕਾਉਂਦੀ ਰਹੀ ਤਾਂ ਕਿ ਉਸਦਾ ਘਰ ਬਚ ਜਾਵੇ। ਉਹ ਇਹੋ ਜਿਹੀ ਸੋਚ ਦੀ ਮਾਲਕ ਸੀ ਕੁੜੀ, ਕਹਿੰਦੀ ਸੀ ਕਿ ਵਿਆਹ ਬਾਰ-ਬਾਰ ਨਹੀਂ ਹੁੰਦੇ, ਹੁਣ ਜੇ ਹੋ ਹੀ ਗਿਆ ਤਾਂ ਮੈਨੂੰ ਨਿਭਾਉਣਾ ਪੈਣਾ। ਉਸਦੇ ਘਰੋਂ ਵੀ ਜੇਕਰ ਉਸਦਾ ਘਰ ਵਾਲਾ ਉਹਨੂੰ ਲੈ ਕੇ ਜਾਂਦਾ ਸੀ ਰਾਤ ਦੇ ਸਮੇਂ, ਤਾਂ ਉਹ ਮਾਂ ਨੂੰ ਕਹਿੰਦੀ ਹੁੰਦੀ ਸੀ ਨੇਹਾ ਕਿ ਮਾਂ, ਹੁਣ ਮੈਂ ਵਿਆਹੀ ਜਾ ਚੁੱਕੀ ਹਾਂ, ਮੈਨੂੰ ਤਾਂ ਹੁਣ ਜਾਣਾ ਹੀ ਪੈਣਾ। ਇੰਨੀ ਚੰਗੀ ਕੁੜੀ ਸੀ ਉਹ, ਅਤੇ ਸਹੁਰਿਆਂ ਨੇ ਇਹਨਾਂ ਸਾਰੀਆਂ ਗੱਲਾਂ ਦਾ ਹੀ ਫਾਇਦਾ ਚੱਕਿਆ। ਉਸ ਤੋਂ ਦਹੇਜ ਮੰਗਦੇ ਰਹੇ, ਉਸ ਦਾ ਧਰਮ ਵੀ ਭੰਗ ਕਰਦੇ ਰਹੇ, ਨਾਲ ਹੀ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਹੱਦੋਂ ਵੱਧ ਪਰੇਸ਼ਾਨ ਕੀਤਾ ਗਿਆ। ਮਾਂ ਅਤੇ ਪਿਓ ਜਦੋਂ ਵੀ ਆਪਣੀ ਧੀ ਨੂੰ ਫੋਨ ਕਰਦੇ ਤਾਂ ਉਹ ਫੋਨ ਤੱਕ ਨਹੀਂ ਚੱਕ ਪਾਉਂਦੀ ਸੀ, ਕਿਉਂਕਿ ਘਰ ਦੇ ਵਿੱਚ ਸੁਖਾਵਾ ਮਾਹੌਲ ਹੀ ਨਹੀਂ ਸੀ ਕਿ ਉਹ ਬੋਲ ਕੇ ਦੱਸ ਸਕਦੀ ਕਿ ਮੈਂ ਇੱਥੇ ਬੈਠੀ ਹੁਣ ਰੋ ਰਹੀ ਹਾਂ। ਜਦੋਂ ਸਭ ਕੁਝ ਠੀਕ ਹੋ ਜਾਂਦਾ, ਉਸ ਸਮੇਂ ਉਹ ਬੈਕ ਕਾਲ ਕਰਕੇ ਦੱਸਦੀ ਸੀ ਕਿ ਮਾਂ, ਮੈਂ ਠੀਕ ਹਾਂ। ਹੌਲੀ ਹੌਲੀ ਕਰਕੇ ਉਹਨੇ ਕੁਝ ਗੱਲਾਂ ਦੱਸਣੀਆਂ ਸ਼ੁਰੂ ਕੀਤੀਆਂ। ਵਿਆਹ ਤੋਂ ਬਾਅਦ ਜਦੋਂ ਨਵੇਂ ਸਾਲ ਦੇ ਵਿੱਚ ਪਹਿਲਾ ਤਿਉਹਾਰ ਆਇਆ ਲੋਹੜੀ ਦਾ, ਤਾਂ ਲੋਹੜੀ ਵਾਲੇ ਦਿਨ ਨੇਹਾ ਆਪਣੇ ਮਾਪਿਓ ਨੂੰ ਫੋਨ ਕਰਕੇ ਰੋਈ ਸੀ। ਇੱਕ ਪਾਸੇ ਕੰਨ 'ਤੇ ਫੋਨ ਰੱਖ ਕੇ ਮਾਪਿਓ ਰੋ ਰਹੇ ਸੀ, ਦੂਜੇ ਪਾਸੇ ਨੇਹਾ ਵੀ ਰੋ ਰਹੀ ਸੀ। ਸਾਰਾ ਪਰਿਵਾਰ ਉਸ ਦਿਨ ਤੜਫ ਰਿਹਾ ਸੀ ਕਿ ਅਸੀਂ ਹੁਣ ਕਰੀਏ ਕੀ। ਇੰਜ ਜਾਪ ਰਿਹਾ ਸੀ ਕਿ ਚਲੋ ਹਰੇਕ ਦੇ ਵਿਆਹ ਛੋਟੀਆਂ-ਮੋਟੀਆਂ ਗੱਲਾਂ ਹੋ ਜਾਂਦੀਆਂ ਨੇ, ਅਸੀਂ ਕੁਝ ਦੇਖ ਲਵਾਂਗੇ, ਪਰ ਸਾਰਾ ਟੱਬਰ ਇੱਕ ਦੂਸਰੇ ਦੇ ਨਾਲ ਦੁੱਖ ਸਾਂਝਾ ਕਰ ਰਿਹਾ ਸੀ। ਕੁੜੀ ਉੱਥੇ ਇਕੱਲੀ ਬੈਠੀ ਰੋ ਰਹੀ ਸੀ ਅਤੇ ਮਾਪਿਓ ਆਪਣੀ ਕੁੜੀ ਨੂੰ ਸੋਚ-ਸੋਚ ਕੇ ਚਿੰਤਾ ਦੇ ਵਿੱਚ ਸੀ।
ਇਸ ਦੇ ਵਿਚਾਲੇ ਹੀ ਉਹਨਾਂ ਦੇ ਜਵਾਈ ਦੇ ਵੱਲੋਂ ਵੀ ਫੋਨ ਕੀਤਾ ਗਿਆ ਨੇਹਾ ਦੇ ਘਰ ਅਤੇ ਮਾਪਿਆਂ ਨੂੰ ਪੁੱਠਾ ਸਿੱਧਾ ਬੋਲਿਆ ਗਿਆ, ਕਿਹਾ ਗਿਆ ਕਿ ਇਹ ਇੱਥੇ ਕੀ ਕੁਝ ਕਰਦੀ ਹੈ, ਉਸ ਤੋਂ ਲੈ ਕੇ ਸਭ ਕੁਝ ਕਿਹਾ ਗਿਆ ਸੀ। ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਲੈਣ ਦੇ ਲਈ ਜਦੋਂ ਨੇਹਾ ਦੇ ਪਿਤਾ ਨੇ ਕੁੜੀ ਦੇ ਸਹੁਰੇ ਘਰ ਦੇ ਵਿੱਚ ਫੋਨ ਕੀਤਾ ਸਹੁਰੇ ਨੂੰ, ਤਾਂ ਉਹ ਆਖਦਾ ਕਿ ਨਹੀਂ ਜੀ, ਇੱਥੇ ਤਾਂ ਕੋਈ ਇਹੋ ਜਿਹੀ ਗੱਲ ਹੀ ਨਹੀਂ, ਤੁਹਾਨੂੰ ਕਿਹਨੇ ਦੱਸਿਆ? ਹੁਣ ਉਹਦਾ ਇਹ ਪੁੱਛਣਾ ਸਵਾਲ ਕਿ ਤੁਹਾਨੂੰ ਕਿਹਨੇ ਦੱਸਿਆ, ਉਹਨਾਂ ਦਾ ਮਕਸਦ ਇਹ ਸੀ ਕਿ ਅਸੀਂ ਜਾਣੀਏ ਕਿ ਸਾਡੀ ਨੂੰਹ ਨੇ ਤਾਂ ਨਹੀਂ ਸਾਰਾ ਕੁਝ ਦੱਸਿਆ। ਜੇ ਉਸ ਦਾ ਨਾਮ ਲਿਆ ਜਾਂਦਾ ਤਾਂ ਘਰ ਦੇ ਵਿੱਚ ਹੋਰ ਕਲੇਸ਼ ਪੈਣਾ ਸੀ। ਪਰ ਪਿਓ ਨੇ ਕਿਹਾ ਕਿ ਤੁਹਾਡੇ ਹੀ ਪੁੱਤ ਦਾ ਮੈਨੂੰ ਫੋਨ ਆਇਆ ਹੈ, ਮੇਰੇ ਜਵਾਈ ਦਾ ਹੀ ਫੋਨ ਆਇਆ ਹੈ ਕਿ ਇਹ ਸਭ ਕੁਝ ਘਰ ਦੇ ਵਿੱਚ ਚੱਲ ਰਿਹਾ। ਸਹੁਰਾ ਮੁੱਕਰ ਗਿਆ ਕਿ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਆਪਣੀ ਧੀ ਦੇ ਨਾਲ ਗੱਲ ਕਰ ਲਓ। ਇੰਨਾ ਝੂਠਾ ਅਤੇ ਧੋਖੇਬਾਜ਼ ਪਰਿਵਾਰ, ਇੱਕ ਚੰਗੀ ਭਲੀ ਸੱਚੀ ਸੁੱਚੀ ਕੁੜੀ ਨੂੰ ਇਹਨਾਂ ਨੇ ਅੰਦਰ ਵਾੜ ਕੇ ਤੜਫਾਇਆ, ਦੁਖੀ ਕੀਤਾ ਅਤੇ ਅੰਤ ਨੂੰ ਮਾਰ ਦਿੱਤਾ। ਉਹਨਾਂ ਦੇ ਮਾਂ-ਪਿਓ ਅੱਜ ਤੜਫ ਤੜਫ ਕੇ ਰੋ ਰਹੇ ਸੀ। ਮਾਂ ਦੀ ਹਾਲਤ ਪਾਗਲਾਂ ਵਰਗੀ ਹੋ ਗਈ ਸੀ। ਕਮਰੇ ਦੇ ਵਿੱਚ ਆਪਣੀ ਧੀ ਦੀਆਂ ਫੋਟੋਆਂ ਦੇਖ ਕੇ ਉਹ ਚੀਕਾਂ ਮਾਰ ਰਹੇ ਸੀ ਕਿ ਇਹ ਮੇਰੀ ਧੀ ਹੈ ਤੇ ਇਹ ਕਿੱਥੇ ਚਲੀ ਗਈ। ਆਪਣੇ ਹੱਥੀਂ ਉਹਨੂੰ ਡੋਲੀ ਦੇ ਵਿੱਚ ਬਿਠਾ ਕੇ ਤੋਰਿਆ ਸੀ, ਘਰ ਤੋਂ ਤਿਆਰ ਕਰਕੇ ਭੇਜਿਆ ਸੀ ਤੇ ਅੱਜ ਜਿਹੜੇ ਹਾਲਾਤਾਂ ਦੇ ਵਿੱਚ ਉਸ ਨੂੰ ਘਰ ਤੋਂ ਅਰਥੀ ਉਸ ਦੀ ਚੱਕੀ ਗਈ ਹੈ, ਉਹ ਦੇਖਿਆ ਨਹੀਂ ਜਾਂਦਾ ਸੀ। ਇਸ ਮੌਕੇ ਤੇ ਸਾਰੇ ਪਰਿਵਾਰਕ ਮੈਂਬਰ ਡੂੰਘੇ ਸਦਮੇ ਦੇ ਵਿੱਚ ਸੀ। ਉਹ ਦੱਸਦੇ ਨੇ ਕਿ ਅਸੀਂ ਕਿੰਜ ਕਿਹੜੇ ਹਾਲਾਤਾਂ ਦੇ ਵਿੱਚ ਕੁੜੀ ਨੂੰ ਉਹਦੇ ਸਹੁਰੇ ਘਰੋਂ ਗੱਡੀ ਦੇ ਵਿੱਚ ਬਿਠਾ ਕੇ ਲੈ ਕੇ ਆਏ, ਸਹਾਰਾ ਦੇ ਦੇ ਕੇ ਦੋਹਾਂ ਪਾਸੇ ਪਰਿਵਾਰਿਕ ਜੀ ਬੈਠੇ ਤੇ ਕੁੜੀ ਨੂੰ ਕਿਸੇ ਤਰ੍ਹਾਂ ਗੱਡੀ ਦੇ ਵਿੱਚ ਟਿਕਾ ਕੇ ਬਿਠਾਇਆ ਹੋਇਆ ਸੀ। ਜਦੋਂ ਇਸ ਕੁੜੀ ਨੂੰ ਰੋਪੜ ਦੇ ਹਸਪਤਾਲ ਵਿਖੇ ਲਿਜਾਇਆ ਗਿਆ ਸੀ ਤਾਂ ਉੱਥੇ ਹੀ ਡਾਕਟਰਾਂ ਨੇ ਜਵਾਬ ਦਿੱਤਾ ਸੀ ਕਿ ਇਹਦਾ ਬਚਣਾ ਮੁਸ਼ਕਿਲ ਹੈ। ਪਰਿਵਾਰਕ ਮੈਂਬਰ ਇਸ ਨੂੰ ਪੀਜੀਆਈ ਲੈ ਕੇ ਗਏ। ਦੋ ਤਿੰਨ ਦਿਨ ਉੱਥੇ ਵੈਂਟੀਲੇਟਰ ਤੇ ਤੜਫਦੀ ਰਹੀ। ਇੱਕ ਗੱਲ ਤੱਕ ਨਹੀਂ ਕਰ ਪਾਏ ਮਾਂ ਮਾਂ ਪਿਓ ਆਪਣੀ ਇਸ ਧੀ ਦੇ ਨਾਲ, ਤੇ ਇਹ ਬੋਲਦੇ ਹੋਏ ਵੀ ਬੁੱਲ ਕੰਬ ਜਾਂਦੇ ਨੇ ਕਿ ਉਹ ਕਿਹਨਾਂ ਹਾਲਾਤਾਂ ਦੇ ਵਿੱਚ ਮਰੀ ਹੋਣੀ ਹੈ, ਉਹਦੇ ਅੰਦਰ ਕਿੰਨਾ ਦੁੱਖ ਦਰਦ ਸੀ। ਮਹਿਜ਼ ਪੰਜ ਮਹੀਨਿਆਂ ਦੇ ਵਿੱਚ ਕਿਸੇ ਦੀ ਧੀ ਨੂੰ ਖਤਮ ਕਰ ਦਿੱਤਾ ਤੇ ਉਸ ਤੋਂ ਬਾਅਦ ਇਹ ਸਹੁਰੇ ਪਰਿਵਾਰ ਵਾਲੇ ਕਹਿੰਦੇ ਨੇ ਕਿ ਜੇਲ੍ਹਾਂ ਵੀ ਤਾਂ ਬੰਦਿਆਂ ਲਈ ਹੀ ਬਣੀਆਂ ਨੇ, ਪਰਚੇ ਵੀ ਤਾਂ ਬੰਦਿਆਂ ਤੇ ਹੀ ਹੁੰਦੇ ਨੇ, ਅਸੀਂ ਦੇਖ ਲਵਾਂਗੇ। ਹੁਣ ਇਹੋ ਜਿਹੇ ਪਾਪੀਆਂ ਨੂੰ ਵਾਕਈ ਹੀ ਇੰਨੀ ਕੁ ਸੱਚਾਈ ਦੇ ਨਾਲ ਆ ਸਾਰੀਆਂ ਚੀਜ਼ਾਂ ਦਿਖਾਉਣੀਆਂ ਚਾਹੀਦੀਆਂ ਨੇ ਕਿ ਕਿਸੇ ਹੋਰ ਦੀ ਹਿੰਮਤ ਨਾ ਪਵੇ ਇਹੋ ਜਿਹੀਆਂ ਗੱਲਾਂ ਨੂੰ ਮਜ਼ਾਕ ਦੇ ਵਿੱਚ ਲੈਣ ਦੀ, ਇਹਨਾਂ ਗੱਲਾਂ ਨੂੰ ਲੈ ਕੇ ਕਿਸੇ ਹੋਰ ਦੀ ਜਾਨ ਲੈਣ ਦੀ, ਕਿਸੇ ਦਾ ਘਰ ਬਰਬਾਦ ਕਰਨ ਦੀ। ਜੇਕਰ ਤੁਹਾਨੂੰ ਇੰਨਾ ਹੀ ਨਾ ਬਰਦਾਸ਼ਤ ਸੀ ਕਿਸੇ ਹੋਰ ਵਿਅਕਤੀ ਦਾ ਘਰ ਦੇ ਵਿੱਚ ਆਉਣਾ, ਤਾਂ ਆਪਣਾ ਪੁੱਤ ਤੁਸੀਂ ਵਿਆਹੁੰਦੇ ਹੀ ਨਾ। ਜੇ ਮੁੰਡੇ ਨੂੰ ਆਪਣੀ ਭੈਣਾਂ ਦੇ ਨਾਲ ਹੀ ਇੰਨਾ ਪਿਆਰ ਸੀ ਕਿ ਉਹਨਾਂ ਦੀ ਹੀ ਗੱਲ ਸੁਣਨੀ ਉਹਨੇ, ਤਾਂ ਉਹ ਕਿਸੇ ਹੋਰ ਦੀ ਭੈਣ ਨੂੰ ਕਿਉਂ ਘਰ ਦੇ ਵਿੱਚ ਲੈ ਕੇ ਆਇਆ, ਕਿਉਂ ਉਸ ਨੂੰ ਮਾਰ ਦਿੱਤਾ? ਸੱਸ ਸਹੁਰੇ ਨੇ ਕਿਉਂ ਇੰਜ ਕੀਤਾ? ਖੁਦ ਦੀਆਂ ਦੋ ਧੀਆਂ ਨੇ, ਉਹਨਾਂ ਨੂੰ ਆਪਣੇ ਘਰ ਦੇ ਵਿੱਚ ਰੱਖਦੇ ਨੇ ਇਹ ਬਾਰ-ਬਾਰ, ਪਰ ਜਦੋਂ ਇਹ ਧੀ ਉੱਥੇ ਜਾਂਦੀ ਹੈ ਤਾਂ ਉਹਨੂੰ ਰਾਤ ਦੇ ਬਾਰਾਂ ਵਜੇ ਉੱਥੋਂ ਬੁਲਾ ਲਿਆ ਜਾਂਦਾ।
ਲੋਕ ਆਖਿਰਕਾਰ ਕਿਉਂ ਨਹੀਂ ਸਮਝਦੇ ਕਿ ਜਦੋਂ ਤੁਸੀਂ ਵਿਆਹ ਕਰ ਰਹੇ ਹੋ ਤਾਂ ਤੁਹਾਡਾ ਕੋਈ ਕਬਜ਼ਾ ਨਹੀਂ ਹੋ ਗਿਆ ਉਸ ਕੁੜੀ ਜਾਂ ਉਸਦੇ ਪਰਿਵਾਰ ਦੇ ਉੱਪਰ। ਉਹ ਇੱਕ ਰਿਸ਼ਤਾ ਨਿਭਾਉਣ ਦੇ ਲਈ ਤੁਹਾਡੇ ਨਾਲ ਤੁਰੇ ਨੇ ਤੇ ਤੁਹਾਨੂੰ ਵੀ ਪਿਆਰ ਅਤੇ ਨਿਮਰਤਾ ਦੇ ਨਾਲ ਹੀ ਰਿਸ਼ਤਾ ਨਿਭਾਉਣਾ ਚਾਹੀਦਾ। ਅਗਮਜੋਤ ਕੌਰ ਨੇਹਾ, ਉਸ ਦੀ ਜ਼ਿੰਦਗੀ ਦੇ ਵਿੱਚ ਹੋਰ ਕੀ ਕੁਝ ਹੋਇਆ ਮਹਿਜ਼ ਪੰਜ ਮਹੀਨਿਆਂ ਦੇ ਵਿੱਚ, ਜਾਣਦੇ ਹਾਂ।
ਜ਼ਹਿਰ ਦੇ ਕੇ ਧੱਕੇ ਨਾਲ ਮਾਰਿਆ ਉਹਨੂੰ, ਕਿਸੇ ਹਸਪੀਟਲ 'ਚ ਐਡਮਿਟ ਨਹੀਂ ਕਰਾਇਆ।
ਵੀ ਜਿਹੜਾ ਇੱਕ ਆਪਣੀ ਜਨਾਨੀ ਨੂੰ ਹੀ ਨਹੀਂ ਦੇਖ ਸਕਿਆ ਵੀ ਮੇਰੀ ਜਨਾਨੀ ਬੈੱਡ ਤੇ ਪਈ ਹੈ, ਛੱਤੀ ਘੰਟੇ ਹੋ ਚੁੱਕੇ ਨੇ।
ਉਹਨੂੰ ਬਹੁਤ ਤਸ਼ੱਦਦ ਨਾਲ ਮਾਰਿਆ। ਜੇ ਮੇਰੀ ਭੈਣ ਦਾ ਸੰਸਕਾਰ ਹੋਇਆ ਕੀਰਤਪੁਰ ਸਾਹਿਬ, ਉਹ ਸਾਹਮਣੇ ਚਿਤਾ ਲੱਗੀ ਆ।
ਐਜਾ ਕਹਿਰ ਕਿਸੇ ਨਾਲ ਨਾ ਹੋਵੇ ਜੋ ਸਾਡੇ ਪਿੰਡ ਦੀ ਇਸ ਧੀ ਨਾਲ ਹੋਇਆ, ਸਾਡੀ ਛੋਟੀ ਭੈਣ ਨਾਲ ਹੋਇਆ।
ਉਹਦੇ ਸਹੁਰੇ ਘਰ ਵਾਲਿਆਂ ਨੇ ਸਾਰਿਆਂ ਨੇ ਰਲ ਕੇ, ਸਹੁਰੇ ਪਰਿਵਾਰ ਨੇ, ਵਿੱਚੇ ਤਾਇਆ, ਸਾਰਿਆਂ ਨੇ ਰਲ ਕੇ ਮੇਰੀ ਭੈਣ ਨੂੰ ਤੰਗ ਕੀਤਾ।
ਇੱਕ ਗੁਰਸਿੱਖੀ ਬਾਣੇ ਦੇ ਵਿੱਚ ਧੀ, ਉਹਨੂੰ ਜ਼ਬਰਦਸਤੀ ਕੋਕਾ ਪਾਇਆ ਗਿਆ, ਉਹਨੂੰ ਗਲਤ ਤਰੀਕੇ ਨਾਲ ਉਹਦੀਆਂ ਸਿਸਟਰਾਂ ਕਹਿੰਦੀ ਸੀ ਕਿ ਆਂਡਾ, ਮੀਟ, ਮੱਛੀ ਬਣਾ।
ਐਸੀ ਘਟਨਾ ਵਾਪਰ ਜਾਂਦੀ ਹੈ ਤਾਂ ਪਰਿਵਾਰ ਵਾਲਿਆਂ ਨੂੰ, ਸਗੇ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਗੁੱਸਾ ਹੁੰਦਾ ਹੈ।
ਇੱਕ ਗੁਰਸਿੱਖ ਧੀ ਨੂੰ ਸਾਡੀ ਨੂੰ ਇੰਨਾ ਕੁਛ ਕਰ ਸਕਦੇ ਨੇ, ਉਹਦੇ ਕਕਾਰ ਲੁਹਾਉਣ ਤੱਕ ਜਾ ਰਹੇ ਨੇ। ਇੱਕ ਗੁਰਸਿੱਖ ਧੀ ਨੂੰ ਕੋਕਾ ਪਾਉਣ ਤੇ ਮਜਬੂਰ ਕਰਤਾ, ਸਾਡੀ ਛੋਟੀ ਭੈਣ ਨੂੰ ਮੀਟ ਆਂਡੇ ਬਣਾਉਣ ਤੇ ਮਜਬੂਰ ਕਰਤਾ। ਇਹੋ ਜਿਹੇ ਪਾਪੀਆਂ ਨੂੰ ਤਾਂ ਸਖਤ ਤੋਂ ਸਖਤ ਕਾਰਵਾਈ, ਮੇਰੇ ਹਿਸਾਬ ਨਾਲ ਤਾਂ ਇਹੋ ਜਿਹੇ ਬੰਦਿਆਂ ਨੂੰ ਫਾਂਸੀ ਹੋਣਾ ਚਾਹੀਦੀ।
ਕੋਈ ਨਹੀਂ, ਤੁਸੀਂ ਚਲਾ ਲਿਓ, ਮੈਂ ਪਿੱਛੇ ਬਹਿ ਜਾਊਂਗੀ, ਪਿੱਛੇ ਬਹਿ ਜਾਊਂਗੀ।
ਵਿਆਹ ਤੋਂ ਬਾਅਦ ਨੇਹਾ ਨੇ ਕੀ ਕੁਝ ਨਹੀਂ ਝੇਲਿਆ। ਵਿਆਹ ਤੋਂ ਪੰਜ ਸੱਤ ਦਿਨ ਪਹਿਲਾਂ ਹੀ ਉਸ ਨੂੰ ਕਿਹਾ ਗਿਆ ਕਿ ਤੂੰ ਕੋਕਾ ਪਾ ਲੈ, ਪਰ ਧੀ ਨੇ ਕਿਹਾ ਕਿ ਮੇਰੀ ਮੰਮੀ ਨਾਲ ਗੱਲ ਕਰ ਲਵੋ, ਕਿਉਂਕਿ ਮੈਂ ਇਸ ਬਾਰੇ ਪਹਿਲਾਂ ਹੀ ਮਾਪਿਓ ਨੂੰ ਦੱਸ ਚੁੱਕੀ ਹਾਂ ਅਤੇ ਤੁਹਾਡੇ ਨਾਲ ਮੁਲਾਕਾਤ ਕਰਕੇ ਵੀ ਇਹ ਗੱਲ ਸਾਫ਼ ਕਰ ਦਿੱਤੀ ਗਈ ਹੈ ਕਿ ਮੈਂ ਇੰਜ ਨਹੀਂ ਪਾਣਾ ਕੋਕਾ, ਮੈਂ ਅੰਮ੍ਰਿਤਧਾਰੀ ਹਾਂ। ਹੁਣ ਵਿਆਹੀ ਨਨਾਣ ਕਹਿੰਦੀ ਹੈ ਕਿ ਇਹਦੇ ਕੋਕਾ ਪਵਾਓ। ਛੇ ਨਵੰਬਰ ਨੂੰ ਦਰਵਾਜ਼ਾ ਲੰਘਣ ਤੋਂ ਪਹਿਲਾਂ ਹੀ ਨਨਾਣ ਦੇ ਵੱਲੋਂ ਇਹ ਰੌਲਾ ਪਾ ਦਿੱਤਾ ਗਿਆ, ਘਰ ਦੇ ਵਿੱਚ ਮਾਹੌਲ ਖਰਾਬ ਕਰ ਦਿੱਤਾ ਗਿਆ। ਖੁਸ਼ੀ-ਖੁਸ਼ੀ ਇਹ ਕੁੜੀ ਆਪਣੇ ਪੇਕੇ ਘਰ ਤੋਂ ਸਹੁਰੇ ਘਰ ਦੇ ਵਿੱਚ ਪਹੁੰਚੀ ਸੀ, ਪਰ ਉੱਥੇ ਇਸ ਨੂੰ ਇਸ ਤਰੀਕੇ ਦੇ ਨਾਲ ਟਰੀਟ ਅਤੇ ਜੱਜ ਕੀਤਾ ਗਿਆ ਕਿ ਉਸ ਦੀਆਂ ਸਾਰੀਆਂ ਖੁਸ਼ੀਆਂ ਮਿੱਟੀ ਹੋ ਗਈਆਂ। ਰਸੋਈ ਦੇ ਵਿੱਚ ਕੁੰਡਾ ਲਾ ਕੇ ਇਸ ਨੂੰ ਕੁੱਟਿਆ ਗਿਆ। ਨਨਾਣਾ ਨੇ ਹੀ ਇਸ ਦਾ ਘਰ ਪੱਟਿਆ। ਕੁੜੀ ਦਾ ਪੇਕਾ ਪਰਿਵਾਰ ਇਹੀ ਮੰਨਦਾ। ਬਾਰਾਂ ਜਨਵਰੀ ਨੂੰ ਲੋਹੜੀ ਤੋਂ ਇੱਕ ਦਿਨ ਪਹਿਲਾਂ ਜਵਾਈ ਕਹਿੰਦਾ ਕਿ ਤੁਸੀਂ ਇਹਨੂੰ ਅਕਲ ਨਹੀਂ ਦਿੱਤੀ, ਇਹ ਗੱਲ ਕਿਵੇਂ ਕਰਦੀ ਹੈ ਮੇਰੇ ਮਾਪਿਓ ਦੇ ਨਾਲ। ਤੇ ਸਹੁਰਾ ਦੂਜੇ ਪਾਸੇ ਕਹਿੰਦਾ ਕਿ ਸਾਡੇ ਘਰ ਤਾਂ ਕੋਈ ਗੱਲ ਹੀ ਨਹੀਂ ਹੋਈ। ਲੋਹੜੀ ਤੇ ਮਾਪਿਓ ਧੀ ਸਾਰੇ ਜਾਣੇ ਫੋਨ ਤੇ ਰੋਏ ਸੀ। ਇਸ ਮਗਰੋਂ ਉਹਨਾਂ ਨੇ ਜਾ ਕੇ ਪਰਿਵਾਰ ਦੇ ਨਾਲ ਗੱਲਬਾਤ ਵੀ ਕੀਤੀ ਸੀ, ਪਰ ਉਹ ਕਹਿੰਦੇ ਕਿ ਨਹੀਂ, ਸਾਰਾ ਕੁਝ ਠੀਕ ਹੈ, ਛੋਟੀਆਂ-ਮੋਟੀਆਂ ਗੱਲਾਂ ਹੋ ਜਾਂਦੀਆਂ ਨੇ, ਅੱਗੇ ਤੋਂ ਇਹੋ ਜਿਹਾ ਕੁਝ ਨਹੀਂ ਹੋਵੇਗਾ। ਸਹੁਰਾ ਪਰਿਵਾਰ ਇਹੀ ਕਹਿੰਦਾ ਹੈ ਕਿ ਅਸੀਂ ਸਾਰਾ ਕੁਝ ਠੀਕ ਰੱਖਾਂਗੇ। ਹੁਣ ਕੁੜੀ ਕਹਿੰਦੀ ਸੀ ਕਿ ਮੇਰੇ ਸਹੁਰੇ ਤਾਂ ਬਹੁਤ ਚੰਗੇ ਨੇ। ਬਾਰ-ਬਾਰ ਰਿਪੀਟ। ਇੱਕ ਵਾਰੀ ਜਵਾਈ ਨੂੰ ਇਹ ਵੀ ਪੁੱਛਿਆ ਗਿਆ ਸੀ ਕਿ ਇਹ ਸਭ ਕੁਝ ਚੱਲ ਕੀ ਰਿਹਾ, ਪਰ ਉਹ ਕਹਿੰਦਾ ਹੈ ਕਿ ਮੈਨੂੰ ਨਹੀਂ ਪਤਾ ਕੁਝ ਵੀ। ਹਮੇਸ਼ਾ ਹੀ ਆਪਣੀ ਭੈਣਾਂ ਦੀ ਸਾਈਡ ਲੈਂਦਾ ਸੀ, ਜਿਸ ਦੇ ਕਾਰਨ ਇਹਨਾਂ ਦਾ ਘਰ ਪੱਟਿਆ ਗਿਆ। ਉਹਨਾਂ ਦੇ ਨਾਲ ਹੀ ਉਹ ਗੱਲ ਕਰਦਾ ਸੀ ਅਤੇ ਉਹਨਾਂ ਦੀ ਗੱਲਾਂ ਅਨੁਸਾਰ ਹੀ ਚੱਲਦਾ ਹੁੰਦਾ ਸੀ। ਇੱਕ ਕੁੜੀ ਦੇ ਨਾਲ ਇੰਨੀ ਦਰਦਨਾਕ ਘਟਨਾ ਹੋਈ ਕਿ ਉਹ ਛੱਤੀ ਘੰਟੇ ਆਪਣੇ ਘਰ ਦੇ ਵਿੱਚ ਤੜਫਦੀ ਰਹੀ। ਸਹੁਰੇ ਘਰ ਦੇ ਵਿੱਚ ਉਹਦੇ ਸਰੀਰ ਦੇ ਵਿੱਚੋਂ ਡੇਢ ਦੋ ਬੋਤਲਾਂ ਜ਼ਹਿਰ ਦੀਆਂ ਕੱਢੀਆਂ ਗਈਆਂ, ਜਿਸ ਦੇ ਵਿੱਚ ਛੇ ਜਾਣੇ ਪਰਿਵਾਰ ਦੇ ਪਤੀ, ਸੱਸ, ਸਹੁਰਾ ਅਤੇ ਇੱਕ ਹੋਰ ਵਿਅਕਤੀ ਤੋਂ ਇਲਾਵਾ ਦੋ ਭੈਣਾਂ ਦੇ ਨਾਮ ਸ਼ਾਮਿਲ ਨੇ। ਇਹਨਾਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ। ਉੱਨੀ ਤਰੀਕ ਦੀ ਇਹ ਸਾਰੀ ਘਟਨਾ। ਕੁੜੀ ਦੇ ਸਹੁਰੇ ਪਰਿਵਾਰ ਦੇ ਵੱਲੋਂ ਤਾਏ ਦਾ ਫੋਨ ਆਉਂਦਾ ਕਿ ਕੱਲ੍ਹ ਨੇਹਾ ਅਤੇ ਉਹਦਾ ਘਰ ਵਾਲਾ ਸੰਜੂ ਦੋਵੇਂ ਜਾਣੇ ਆਪਸ ਦੇ ਵਿੱਚ ਲੜੇ ਸੀ, ਮੁੰਡਾ ਅਤੇ ਕੁੜੀ, ਅਤੇ ਇਸ ਮਗਰੋਂ ਕੁੜੀ ਨੂੰ ਟੱਟੀਆਂ ਉਲਟੀਆਂ ਲੱਗ ਗਈਆਂ। ਉਹਨੂੰ ਅਸੀਂ ਡਾਕਟਰ ਨੂੰ ਦਿਖਾ ਦਿੱਤਾ ਤੇ ਹੁਣ ਉਹ ਠੀਕ ਹੈ, ਪਰ ਇਹ ਝੂਠ ਸੀ। ਬਾਰ-ਬਾਰ ਇਸ ਪੂਰੀ ਕਹਾਣੀ ਦੇ ਵਿੱਚ ਦਾਰਾ ਪ੍ਰਧਾਨ ਦਾ ਨਾਮ ਆ ਰਿਹਾ, ਜੋ ਕਿ ਇਹਨਾਂ ਦਾ ਹੀ ਭਤੀਜਾ ਲੱਗਦਾ। ਹੁਣ ਦੂਜੇ ਪਾਸੇ ਜਦੋਂ ਉੱਨੀ ਤਰੀਕ ਨੂੰ ਇਹ ਸਾਰੀ ਘਟਨਾ ਹੋਈ ਅਤੇ ਤਾਏ ਦੇ ਵੱਲੋਂ ਫੋਨ ਕੀਤਾ ਗਿਆ ਕੁੜੀ ਦੇ ਮਾਪਿਆਂ ਨੂੰ, ਤਾਂ ਜਵਾਈ ਨੇ ਪੰਦਰਾਂ ਮਿੰਟ ਬਾਅਦ ਫੇਰ ਫੋਨ ਕਰਤਾ ਕਿ ਤੁਸੀਂ ਕਿੱਥੇ ਹੋ। ਕੁੜੀ ਦੇ ਪਿਤਾ ਕਹਿੰਦੇ ਨੇ ਕਿ ਸਾਨੂੰ ਨਿਕਲਣ ਦੇ ਵਿੱਚ ਥੋੜ੍ਹਾ ਟਾਈਮ ਤਾਂ ਲੱਗਣਾ ਹੀ ਹੈ, ਅਸੀਂ ਆਉਣਾ ਵੀ ਦੂਰੋਂ ਆ, ਪਹੁੰਚ ਜਾਂਦੇ ਹਾਂ। ਆਪਣੇ ਮੁੰਡੇ ਨੂੰ ਫੋਨ ਕੀਤਾ ਗਿਆ, ਕਰੀਬ ਇੱਕ ਘੰਟਾ ਲੱਗਿਆ ਅਤੇ ਪੌਣੇ ਕੁ ਦਸ ਵਜੇ ਇਹ ਕੁੜੀ ਦੇ ਸਹੁਰੇ ਪਰਿਵਾਰ ਦੇ ਵਿੱਚ ਪਹੁੰਚ ਗਏ ਸਨ। ਜਿਸ ਬੈੱਡ ਦੇ ਉੱਪਰ ਕੁੜੀ ਨੂੰ ਪਾਇਆ ਗਿਆ, ਉਹਦੇ ਉੱਪਰ ਮੋਮ ਜਾਮਾ ਵਿਛਾਇਆ ਸੀ ਤਾਂ ਕਿ ਇਹਨਾਂ ਦੀ ਬੈੱਡ ਸ਼ੀਟ ਖਰਾਬ ਨਾ ਹੋਵੇ। ਕੁੜੀ ਦੀ ਹਾਲਤ ਇੰਨੀ ਤਰਸਯੋਗ ਸੀ ਕਿ ਉਸਦਾ ਲੈਟਰਿਨ ਬਾਥਰੂਮ ਵਿੱਚੇ ਹੀ ਨਿਕਲਿਆ ਹੋਇਆ ਸੀ। ਉਹਨੂੰ ਬੜੀ ਹੀ ਬੇਰਹਿਮੀ ਦੇ ਨਾਲ ਫੜ ਕੇ ਜ਼ਹਿਰ ਪਿਲਾਇਆ ਗਿਆ, ਪਿਤਾ ਨੇ ਕਿਹਾ, ਜਿਸ ਦੇ ਕਾਰਨ ਸਾਡੀ ਧੀ ਮਰੀ ਹੈ। ਉਹਦੇ ਪੰਜੇ ਕਕਾਰ ਖੋਲ੍ਹ ਕੇ ਰੱਖੇ ਹੋਏ ਸਨ। ਸਾਰੇ ਮੈਂਬਰ ਅਲੱਗ ਕਮਰੇ ਦੇ ਵਿੱਚ ਬੈਠ ਕੇ ਉਸ ਸਮੇਂ ਸਲਾਹ ਕਰ ਰਹੇ ਸੀ ਤੇ ਸਾਡੀ ਧੀ ਦੂਜੇ ਪਾਸੇ ਮਰ ਰਹੀ ਸੀ। ਕੁੜੀ ਦੇ ਪੇਕੇ ਪਰਿਵਾਰ ਦੇ ਵੱਲੋਂ ਫੋਨ ਤੇ ਖੁਦ ਸੁਣਿਆ ਗਿਆ, ਜਦੋਂ ਕਿਸੇ ਮੈਂਬਰ ਨੇ ਫੋਨ ਕੀਤਾ ਤਾਂ ਕੁੜੀ ਦੇ ਸਹੁਰੇ ਘਰ ਦੇ ਵਿੱਚ ਪਿੱਛੋਂ ਕੋਈ ਆਖ ਰਿਹਾ ਸੀ ਉਹਨੂੰ ਕਿ ਕਹਿ ਦੇ, ਬੋਲ ਦੇ, ਬਾਅਦ ਦੇ ਵਿੱਚ ਗੱਲ ਕਰੂੰਗੀ। ਧੀ ਨੇ ਇੰਜ ਹੀ ਬੋਲ ਦਿੱਤਾ।
ਕੁੜੀ ਦੇ ਮੋਢਿਆਂ ਤੇ ਨਿਸ਼ਾਨ ਪਏ ਹੋਏ ਨੇ, ਉਹਨੂੰ ਜਿਸ ਤਰ੍ਹਾਂ ਨਾਲ ਘੁੱਟ ਕੇ ਫੜਿਆ ਹੋਵੇ। ਤਿੰਨ ਉਂਗਲਾਂ ਉਸ ਦਾ ਆਖਰ ਦੇ ਵਿੱਚ ਖੜੀਆਂ ਕਰਨਾ ਅਤੇ ਡੀਟੀਟੀ ਦਵਾਈ ਦਾ ਨਾਮ ਲੈਣਾ। ਜਦੋਂ ਕੁੜੀ ਨੂੰ ਪੀਜੀਆਈ ਲਿਜਾਂਦਾ ਗਿਆ ਤਾਂ ਉੱਥੇ ਡਾਕਟਰਾਂ ਨੇ ਕਿਹਾ ਕਿ ਜੇਕਰ ਸਾਨੂੰ ਇਹ ਪਤਾ ਲੱਗ ਜਾਵੇ ਕਿ ਇਹਨੇ ਜ਼ਹਿਰ ਕਿਹੜਾ ਖਾਧਾ ਹੈ ਤਾਂ ਹੀ ਅਸੀਂ ਇਸ ਦਾ ਇਲਾਜ ਕਰ ਪਾਵਾਂਗੇ। ਕੁੜੀ ਦੇ ਪਿਓ ਦੇ ਵੱਲੋਂ ਉਸਦੇ ਸਹੁਰੇ ਘਰ ਦੇ ਵਿੱਚ ਇੱਕ ਵਾਰ ਫਿਰ ਤੋਂ ਫੋਨ ਕੀਤਾ ਜਾਂਦਾ, ਆਪਣੇ ਜਵਾਈ ਨੂੰ ਕਿਹਾ ਜਾਂਦਾ ਕਿ ਉਹ ਜ਼ਹਿਰ ਦਾ ਨਾਮ ਦੱਸੋ ਜਿਹੜਾ ਕਿ ਇਹਨੇ ਖਾਧਾ ਹੈ ਤਾਂ ਕਿ ਮੇਰੀ ਕੁੜੀ ਦਾ ਇਲਾਜ ਹੋ ਸਕੇ। ਉਹ ਦੱਸਿਆ ਜਾਂਦਾ, ਪਰ ਫਿਰ ਵੀ ਇੰਨੀ ਜ਼ਿਆਦਾ ਦੇਰ ਹੋ ਚੁੱਕੀ ਸੀ ਕਿ ਕੁੜੀ ਬਚ ਨਾ ਪਾਈ। ਜੇਕਰ ਚੌਵੀ ਘੰਟੇ ਦੇ ਅੰਦਰ ਅੰਦਰ ਵੀ ਇਹ ਹਸਪਤਾਲ ਦੇ ਵਿੱਚ ਪਹੁੰਚ ਜਾਂਦੇ ਤਾਂ ਸ਼ਾਇਦ ਕੁੜੀ ਬਚ ਜਾਂਦੀ। ਪਰ ਜਦੋਂ ਇਸ ਕੁੜੀ ਨੇ ਬੋਲਣਾ ਹੀ ਬੰਦ ਕਰ ਦਿੱਤਾ, ਉਸ ਦੀਆਂ ਥੋੜ੍ਹੀਆਂ ਬਹੁਤੀਆਂ ਅੱਖਾਂ ਹੀ ਹਿੱਲ ਰਹੀਆਂ ਸੀ, ਸਾਹ ਔਖੇ ਆ ਰਹੇ ਸੀ, ਉਦੋਂ ਕੁੜੀ ਦੇ ਪੇਕੇ ਘਰ ਦੇ ਵਿੱਚ ਫੋਨ ਕੀਤਾ ਜਾਂਦਾ। ਆਪਣੇ ਘਰ ਵਸਾਉਣ ਦੀ ਖਾਤਰ ਕੁੜੀ ਨੇ ਇੰਨੇ ਦੁੱਖ ਅਤੇ ਤਸੀਹੇ ਸਹੇ ਕਿ ਅੱਜ ਉਹ ਦੁਨੀਆ ਦੇ ਵਿੱਚ ਨਹੀਂ। ਉਸ ਦੀ ਮਾਂ ਪਾਗਲਾਂ ਦੀ ਤਰ੍ਹਾਂ ਚੀਕਾਂ ਮਾਰ ਰਹੀ ਹੈ। ਮਾਂ ਦੇ ਵੀ ਚਾਰ ਸਟੰਟ ਪਏ ਹੋਏ ਨੇ। ਘਰ ਦੇ ਹਾਲਾਤ ਇਸ ਸਮੇਂ ਬਦ ਤੋਂ ਬਦਤਰ ਨੇ। ਭਰਾ ਕਹਿੰਦਾ ਹੈ ਕਿ ਮੈਂ ਜਦੋਂ ਆਪਣੀ ਭੈਣ ਨੂੰ ਗੱਡੀ ਦੇ ਵਿੱਚ ਪਾਇਆ ਤਾਂ ਉਹ ਤੜਫ ਰਹੀ ਸੀ। ਉਹਨਾਂ ਹਾਲਾਤਾਂ ਦੇ ਵਿੱਚ ਉਹ ਰੋ ਰੋ ਕੇ ਕਿੰਜ ਆਪਣੀ ਭੈਣ ਨੂੰ ਹਸਪਤਾਲ ਤੱਕ ਲੈ ਕੇ ਗਿਆ, ਇਹ ਉਹੀ ਜਾਣਦਾ। ਇਸ ਪੂਰੇ ਮਾਮਲੇ ਤੋਂ ਬਾਅਦ ਸਹੁਰੇ ਪਰਿਵਾਰ ਤੇ ਸੰਜੂ ਅਤੇ ਉਸਦੇ ਪਰਿਵਾਰਕ ਮੈਂਬਰਾਂ ਤੇ ਦਾਜ ਦਹੇਜ ਦਾ ਅਤੇ ਹੱਤਿਆ ਦਾ ਮਾਮਲਾ ਦਰਜ ਹੋ ਚੁੱਕਿਆ ਹੈ। ਹੋਰ ਵੀ ਕਈ ਧਾਰਾਵਾਂ ਲੱਗੀਆਂ ਨੇ। ਇਹਦੇ ਵਿੱਚ ਸੱਸ, ਸਹੁਰਾ, ਤਾਇਆ ਸਹੁਰਾ, ਪਤੀ ਅਤੇ ਦੋ ਨਨਾਣਾਂ ਦੇ ਨਾਮ ਸ਼ਾਮਿਲ ਨੇ। ਤੇਈ ਤਰੀਕ ਨੂੰ ਹੀ ਜੰਮੀ ਅਤੇ ਤੇਈ ਤਰੀਕ ਨੂੰ ਹੀ ਮਰ ਗਈ। ਸੰਨ ਦੋ ਹਜ਼ਾਰ ਦੇ ਵਿੱਚ ਕੁੜੀ ਦਾ ਜਨਮ ਹੋਇਆ ਸੀ। ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਜਦੋਂ ਕੁੜੀ ਗਈ ਹੈ, ਅਗਮਜੋਤ ਕੌਰ ਉਰਫ ਨੇਹਾ, ਤਾਂ ਹਰ ਪਾਸੇ ਇਸੇ ਖਬਰ ਦੀ ਚਰਚਾ। ਅਸੀਂ ਉਮੀਦ ਕਰਦੇ ਹਾਂ ਕਿ ਇਸ ਕੁੜੀ ਨੂੰ ਇਨਸਾਫ ਜ਼ਰੂਰ ਮਿਲੇਗਾ। ਇਸ ਤੋਂ ਪਹਿਲਾਂ ਵੀ ਕਈ ਇਹੋ ਜਿਹੇ ਕੇਸ ਆਏ, ਭਾਵੇਂ ਉਹ ਸ਼ੇਫਾਲੀ ਦਾ ਹੋਵੇ, ਜਸਪ੍ਰੀਤ ਦਾ ਹੋਵੇ, ਹੋਰ ਵੀ ਕਿੰਨੀਆਂ ਹੀ ਕੁੜੀਆਂ ਦਾਜ ਦਹੇਜ ਦੀ ਬਲੀ ਚੜ੍ਹ ਗਈਆਂ। ਨਵੀਆਂ ਨਵੀਆਂ ਵਿਆਹੀਆਂ ਹੋਈਆਂ ਕੁੜੀਆਂ ਜਿਨ੍ਹਾਂ ਨੂੰ ਦੋ ਮਹੀਨੇ, ਡੇਢ ਮਹੀਨੇ, ਪੰਜ ਮਹੀਨੇ ਹੋਏ ਹੁੰਦੇ ਨੇ, ਸਾਲ ਵੀ ਨਹੀਂ ਹੋਇਆ ਹੁੰਦਾ ਵਿਆਹ ਨੂੰ, ਪਰ ਉਸ ਤੋਂ ਪਹਿਲਾਂ ਹੀ ਦਾਜ ਦੇ ਲੋਭੀਆਂ ਦੇ ਵੱਲੋਂ ਕੁੜੀਆਂ ਦੇ ਨਾਲ ਇੰਜ ਕੀਤਾ ਜਾਂਦਾ ਹੈ ਜਿਵੇਂ ਇਹ ਕੋਈ ਇਨਸਾਨ ਨਹੀਂ, ਕੋਈ ਬੇਜਾਨ ਚੀਜ਼ ਜਾਂ ਫਿਰ ਜਾਨਵਰ ਹੋਣ, ਜਿਨ੍ਹਾਂ ਨੂੰ ਉਹ ਧੱਕੇ ਦੇ ਨਾਲ। ਐਂਡ ਹੋ ਰਿਹਾ ਸੀ, ਐਂਡ ਹੋ ਰਿਹਾ ਸੀ, ਹੁਣ ਆਪੇ ਕਰ।